ਇੱਕ ਜਥੇਬੰਦੀਆਂ ਤਾਂ ਇਹ ਸੋਚ ਰਹੀਆਂ ਨੇ ਵੀ ਅੱਜ ਡੱਲੇਵਾਲ ਸਾਹਿਬ ਨੂੰ ਬੱਤੀ ਦਿਨ ਹੋ ਗਏ ਵੀ ਉਹ ਕਦੋਂ ਮਰਨਗੇ। ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਜਾਂ ਉਸ ਜਥੇਬੰਦੀ ਦੀ ਗੱਲ ਨਹੀਂ, ਇਹ ਹਰ ਇੱਕ ਉਹ ਇਨਸਾਨ ਲਈ ਇਹ ਬੰਦ ਕਰਨਾ ਚਾਹੀਦਾ ਜਿਹੜਾ ਇਨਸਾਨ ਸਵੇਰੇ ਉੱਠ ਕੇ ਚਾਹ ਪੀਂਦਾ ਤੇ ਰੋਟੀ ਖਾਂਦਾ। ਕੁਝ ਕਿਸਾਨ ਜਥੇਬੰਦੀਆਂ ਇਹਨਾਂ ਦੇ ਨਾਲ ਨਹੀਂ ਖੜੀਆਂ ਤਾਂ ਕੱਲ੍ਹ ਨੂੰ ਉਹ ਜਿਹੜੀ ਜਥੇਬੰਦੀ ਨਹੀਂ ਖੜੀ ਤਾਂ ਉਹਨਾਂ ਤੇ ਵੀ ਇਹ ਭਾਰੀ ਪੈ ਸਕਦੀ ਆ।
ਇਹ ਮੋਦੀ ਸਰਕਾਰ ਦੀ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ, ਇਹ ਕਿਸਾਨ ਮਾਰੂ ਮਜ਼ਦੂਰ ਮਾਰੂ ਸਰਕਾਰ ਆ ਜੀ। ਪੰਜਾਬ ਸਰਕਾਰ ਵੀ ਇਹਦਾ ਸਮਰਥਨ ਕਰ ਰਹੀ ਹੈ, ਇਹਦਾ ਮੋਦੀ ਸਰਕਾਰ ਦਾ।
ਮਜ਼ਦੂਰਾਂ ਨੂੰ, ਪੰਜਾਬ ਨੂੰ ਮਾਰਨਾ ਹੀ ਚਾਹੁੰਦੀ ਹੈ ਸਾਹਿਬ ਦਿੱਲੀ ਸਰਕਾਰ।
ਇਹ ਕਿਸਾਨ ਯੂਨੀਅਨ ਦਾ ਮਸਲਾ ਨਹੀਂ ਹੈ। ਮੈਂ ਬਾਕੀ ਮਰੀ ਜ਼ਮੀਰ ਵਾਲੇ ਲੋਕਾਂ ਨੂੰ ਵੀ ਜਿਉਂਦੇ ਜ਼ਮੀਰਾਂ ਨੂੰ ਜਿਉਂਦੀਆਂ ਕਰਨੀਆਂ ਚਾ- ਚਾਹੀਦੀਆਂ ਨੇ, ਸਮਰਥਨ ਕਰਨਾ ਚਾਹੀਦਾ। ਜਦੋਂ ਬੰਦ ਦੀ ਕਾਲ ਆਉਂਦੀ ਹੈ, ਕਿਸਾਨ ਆਪਣੇ ਲਈ ਨਹੀਂ ਲੜ ਰਿਹਾ। ਸਰਕਾਰਾਂ ਤੋਂ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ। ਸਰਕਾਰਾਂ ਓਨਾ ਚਿਰ ਨਹੀਂ ਜਾਗ ਸਕਦੀਆਂ ਜਿੰਨਾ ਚਿਰ ਅਸੀਂ ਨਹੀਂ ਜਾਗਦੇ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਪੰਜਾਬ ਦੇ ਕਿਸਾਨਾਂ ਦੀ ਜੇ ਗੱਲ ਕਰ ਲਈਏ, ਲਗਾਤਾਰ ਬਾਰਡਰਾਂ ਤੇ ਡਟੇ ਹੋਏ ਨੇ। ਖਨੌਰੀ ਬਾਰਡਰ ਦੀ ਗੱਲ ਕਰ ਲਈਏ, ਸੰਭੂ ਬਾਰਡਰ ਦੀ, ਕੇਂਦਰ ਸਰਕਾਰ ਖਿਲਾਫ ਲਗਾਤਾਰ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਕਿਸਾਨ ਆਗੂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਅੱਜ ਕਾਲ ਦਿੱਤੀ ਗਈ ਸੀ ਪੰਜਾਬ ਬੰਦ ਦੀ।
ਸਥਿਤੀ ਤਾਂ ਜੀ ਠੀਕ ਆ, ਬਾਕੀ ਸਰਕਾਰਾਂ ਸਾਥ ਨਹੀਂ ਦੇ ਰਹੀਆਂ, ਗਾਹਾਂ ਜਾਣ ਨਹੀਂ ਦਿੰਦੀਆਂ ਜੀ ਕਿਸਾਨਾਂ ਨੂੰ। ਉਹ ਇੱਕ ਬਾਰਡਰ ਹੀ ਬਣਾਈ ਬੈਠੀਆਂ ਨੇ, ਪੰਜਾਬ ਨਾਲ ਵਿਤਕਰਾ ਕਰ ਰਹੀਆਂ ਨੇ। ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਸੀਗੀ ਕਿ ਆਪਾਂ ਤੀਹ ਤਰੀਕ ਨੂੰ ਆਪਾਂ ਪੰਜਾਬ ਬੰਦ ਕਰਨਾ ਜੀ, ਅਸੀਂ ਪੰਜਾਬ ਬੰਦ ਦੀ ਕਾਲ 'ਤੇ ਆਏ ਹਾਂ।
ਠੀਕ ਹੈ ਬਾਈ ਜੀ, ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ ਪਰ ਨਹੀਂ ਜਾਣ ਦਿੱਤੇ ਜਾਂਦੇ, ਕੀ ਲੱਗਦਾ?
ਇਹ ਮੋਦੀ ਸਰਕਾਰ ਦੀ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ, ਇਹ ਕਿਸਾਨ ਮਾਰੂ ਮਜ਼ਦੂਰ ਮਾਰੂ ਸਰਕਾਰ ਆ ਜੀ। ਇਹ ਕਿਸਾਨਾਂ ਨੂੰ ਇਹਨੇ ਗਾਹਾਂ ਦਾ ਕੀ ਜਾਣ ਦੇਣਾ, ਇਹ ਤਾਂ ਪਿੰਡਾਂ 'ਚੋਂ ਵੀ ਉਹਨੇ ਪਹਿਲਾਂ ਹਿੱਲਣ ਨਹੀਂ ਸੀ ਦੇ ਰਹੇ। ਤੇ ਪੰਜਾਬ ਸਰਕਾਰ ਵੀ ਇਹਦਾ ਸਮਰਥਨ ਕਰ ਰਹੀ ਹੈ, ਇਹਦਾ ਮੋਦੀ ਸਰਕਾਰ ਦਾ। ਇਹਨਾਂ ਨੂੰ ਚਾਹੀਦਾ ਵੀ ਕਿਸਾਨ ਦਾ, ਡੱਲੇਵਾਲ ਸਾਹਿਬ ਵਿਚਾਰੇ ਬੈਠੇ ਆ ਮਰਨ ਵਰਤ ਤੇ, ਉਹਦੀ ਜੇ ਜਿਹੜੀ ਵੀ ਕਿਸਾਨਾਂ ਦੀ ਮੰਗ ਆ ਉਹ ਪੂਰੀ ਕਰਨੀ ਚਾਹੀਦੀ ਹੈ ਸਰਕਾਰ ਨੂੰ।
ਠੀਕ ਹੈ, ਕਹਿੰਦੇ ਕਿਸਾਨ ਅੰਨਦਾਤਾ ਕਿਹਾ ਜਾਂਦਾ, ਸਭ ਨੂੰ ਰੋਟੀ ਦਿੰਦਾ ਕਿਸਾਨ, ਖੇਤਾਂ ਦੇ ਵਿੱਚ ਫਸਲਾਂ ਉਗਾਉਂਦਾ ਤਾਂ ਜਾ ਕੇ ਥਾਲਾਂ ਦੇ ਵਿੱਚ ਰੋਟੀਆਂ ਬਣਦੀਆਂ ਨੇਗੀਆਂ, ਸਬਜ਼ੀਆਂ ਬਣਦੀਆਂ ਨੇ। ਪਰ ਕਿਸਾਨ ਦਾ ਅਜਿਹੀ ਦੁਰਦਸ਼ਾ ਕਿਉਂ, ਕਿਸਾਨ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ? ਕਾਰਪੋਰੇਟ ਘਰਾਣਿਆਂ ਦੀ ਗੱਲ ਕਰਦੇ ਨੇ, ਕਹਿੰਦੇ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ, ਪਰ ਕਿਸਾਨ ਕਿੱਧਰ ਨੂੰ ਜਾਊਗਾ ਹੁਣ?
ਜਿਹੜੀ ਦਿੱਲੀ ਸਰਕਾਰ ਹੈ, ਇਹ ਪੰਜਾਬ ਨੂੰ ਮਾਰਨਾ ਹੀ ਚਾਹੁੰਦੀ ਹੈ। ਉੱਥੇ ਤਿੰਨ ਚਾਰ ਦੋ, ਇੱਕ ਮੁੰਡਾ ਪਹਿਲਾਂ ਮਰਿਆ ਸ਼ੁਭਕਰਨ, ਉਹਨਾਂ ਦੀ ਮੌਤ ਹੋਈ ਹੈ, ਮਾਨਸਾ ਸਾਈਡ ਦਾ, ਆਪਣੇ ਭੂਆ ਦਾ ਪੋਤਾ ਹੈ ਜੀ ਜਿਹੜਾ ਮੁੰਡਾ ਮਰਿਆ ਉੱਥੇ। ਉਹ ਉਹਨਾਂ ਕਰਕੇ ਸਾਨੂੰ ਵੀ ਉੱਥੇ ਧਰਨੇ 'ਤੇ ਜਾਣਾ ਪੈਂਦਾ ਰੋਜ਼।
ਜਿੰਨੀਆਂ ਵੀ ਇਹ ਚੀਜ਼ਾਂ ਨੇ, ਕੋਈ ਘਰੋਂ ਰੋਟੀਆਂ ਰਾਟੀ ਰਾਸ਼ਨ ਸਾਰਾ ਪਹੁੰਚਾਉਣਾ ਪੈਂਦਾ। ਇਹ ਮਜ਼ਦੂਰਾਂ ਨੂੰ, ਪੰਜਾਬ ਨੂੰ ਮਾਰਨਾ ਹੀ ਚਾਹੁੰਦੀ ਹੈ ਸਾ ਦਿੱਲੀ ਸਰਕਾਰ।
ਕਿਸਾਨ ਦੇ ਬੇਟੇ ਆ, ਦੁਕਾਨਦਾਰ ਵੀ ਤਾਂ ਹੀ ਅਮੀਰ ਹੋਊਗਾ ਜੇ ਕਿਸਾਨ ਕੋਲ ਪੈਸਾ ਆਊਗਾ, ਵਿਆਹ ਕਰੂਗਾ, ਕਿਸੇ ਨੇ ਸੋਨਾ ਖਰੀਦਣਾ, ਕਿਸੇ ਨੇ ਕੁਛ ਖਰੀਦਣਾ। ਸੈਂਟਰ ਸਰਕਾਰ ਆ ਜਿਹੜੀ ਉਹ ਧੱਕਾ ਕਰ ਰਹੀ ਆ ਪੰਜਾਬ ਨਾਲ। ਕੱਲ੍ਹ ਪ੍ਰਧਾਨ ਮੰਤਰੀ ਨੂੰ ਦਾਗ ਲਾਇਆ, ਹਾਲਾਂਕਿ ਕਾਂਗਰਸ ਦਾ ਸੀਗਾ, ਉਹਨੂੰ ਵੀ ਜਿੱਥੇ ਪ੍ਰਧਾਨ ਮੰਤਰੀ ਨੂੰ ਦਾਗ ਲਾਇਆ ਉੱਥੇ ਲਾ ਨਹੀਂ ਦਿੱਤਾ ਕਿ ਪੱਗ ਦੀ ਧਾਰੀ ਸਿੱਖ ਆ। ਇਹ ਸਿੱਖਾਂ ਨਾਲ ਧੱਕਾ ਕਰ ਰਹੀ ਆ ਕੇਂਦਰ ਸਰਕਾਰ, ਪਰ ਇਹ ਕਰਨਾ ਨਹੀਂ ਚਾਹੀਦਾ।
ਸਭ ਤੋਂ ਪਹਿਲਾਂ ਮੈਂ ਹਰ ਬੱਚੇ ਬੱਚੇ ਦਾ ਧੰਨਵਾਦ ਕਰਨਾ ਚਾਹੁੰਦਾ ਕਿਸਾਨ ਯੂਨੀਅਨ ਡਕੌਂਦਾ ਵੱਲੋਂ, ਜਿਨ੍ਹਾਂ ਨੇ ਸਾਡੀ ਬੰਦ ਦੀ ਕਾਲ ਨੂੰ ਡੇਹਲੋਂ ਵਾਸੀਆਂ ਨੇ ਪੂਰਨ ਪੂਰਨ ਸਮਰਥਨ ਦਿੱਤਾ। ਧੰਨਵਾਦ ਕਰਨਾ ਚਾਹੁੰਦਾ ਉਹ ਬੱਚੇ ਬੱਚੇ ਦਾ, ਜਾਗਦੀ ਜ਼ਮੀਰ ਵਾਲੇ ਦਾ, ਜਿਨ੍ਹਾਂ ਨੇ ਆਪਣੀਆਂ ਦੁਕਾਨਾਂ, ਆਪਣੀ ਰੋਜੀ ਰੋਟੀ ਬੰਦ ਕਰਕੇ ਇਸ ਕਿਸਾਨ ਯੂਨੀਅਨ ਦਾ ਸਮਰਥਨ ਕੀਤਾ। ਇਹ ਕਿਸਾਨ ਯੂਨੀਅਨ ਦਾ ਮਸਲਾ ਨਹੀਂ ਹੈ, ਮੈਂ ਬਾਕੀ ਮਰੀ ਜ਼ਮੀਰ ਵਾਲੇ ਲੋਕਾਂ ਨੂੰ ਵੀ ਜਿਉਂਦਾ ਜ਼ਮੀਰਾਂ ਨੂੰ ਜਿਉਂਦੀਆਂ ਕਰਨੀਆਂ ਚਾਹੀਦੀਆਂ ਨੇ, ਸਮਰਥਨ ਕਰਨਾ ਚਾਹੀਦਾ। ਜਦੋਂ ਬੰਦ ਦੀ ਕਾਲ ਆਉਂਦੀ ਹੈ, ਕਿਸਾਨ ਆਪਣੇ ਲਈ ਨਹੀਂ ਲੜ ਰਿਹਾ, ਹਰ ਇੱਕ ਦੁਕਾਨਦਾਰ ਲਈ, ਹਰ ਇੱਕ ਰੋਜੀ ਰੋਟੀ ਜਿਹਦੀ ਜਿਸ ਦੀ ਵੀ ਹੈ, ਸੋ ਸਾਰੀ ਕਿਸਾਨ ਦੇ ਸਿਰ 'ਤੇ ਚੱਲਦੀ ਹੈ। ਇਸ ਲਈ ਕਿਸਾਨ ਦੀ ਖਾਤਰ ਲੜ ਰਹੇ ਹਾਂ, ਕਿਸਾਨ ਤੁਹਾਡੀ ਖਾਤਰ ਲੜ ਰਿਹਾ, ਹਰ ਬੱਚੇ ਬੱਚੇ ਦੀ ਖਾਤਰ ਲੜ ਰਿਹਾ। ਕੱਲ੍ਹ ਨੂੰ ਅੰਨ ਦਾ ਅੰਨ ਸਭ ਨੇ ਖਾਣਾ, ਅੰਨ ਇਕੱਲੇ ਕਿਸਾਨ ਨੇ ਨਹੀਂ ਖਾਣਾ। ਇਸ ਲਈ ਸਾਰਿਆਂ ਨੂੰ ਬੇਨਤੀ ਹੈ, ਦਿਲੋਂ ਬੇਨਤੀ ਹੈ ਕਿ ਘਰਾਂ ਘਰਾਂ ਚੋਂ ਨਿਕਲ ਕੇ ਬੱਚਾ ਬੱਚਾ ਕਿਸਾਨ ਯੂਨੀਅਨਾਂ ਦਾ ਸਾਥ ਦਿਓ। ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਦਾ ਸਾਥ ਦਿਓ। ਜੇ ਅਸੀਂ ਸਾਥ ਦੇਵਾਂਗੇ, ਉਹਨਾਂ ਦਾ ਮਰਨ ਵਰਤ ਵੀ ਤਾਂ ਹੀ ਸਫਲ ਹੋਵੇਗਾ ਜੇਕਰ ਅਸੀਂ ਘਰਾਂ ਦੇ ਵਿੱਚੋਂ ਨਿਕਲ ਕੇ ਆਪ ਖੁਦ ਬਾਗਡੋਰ ਨੂੰ ਸੰਭਾਲਾਂਗੇ। ਸਰਕਾਰਾਂ ਤੋਂ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ, ਸਰਕਾਰਾਂ ਉਹਨਾਂ ਚਿਰ ਨਹੀਂ ਜਾਗ ਸਕਦੀਆਂ ਜਿੰਨਾ ਚਿਰ ਅਸੀਂ ਨਹੀਂ ਜਾਗਦੇ।
ਤਸਵੀਰਾਂ ਮੈਂ ਆਪਣੇ ਸਹਿਯੋਗੀ ਦੂਰ ਦਿਖਾਈਆਂ ਜਾਣ, ਕਿਤੇ ਨਾ ਕਿਤੇ ਵਾਹਨ ਲੰਘਦੇ ਨੇ, ਕਿਸਾਨਾਂ ਵੱਲੋਂ ਉਹਨਾਂ ਨੂੰ ਰੋਕ ਲਿਆ ਜਾਂਦਾ ਹੈ ਕਿ ਤੁਸੀਂ ਅੱਗੇ ਨਹੀਂ ਜਾਣਾ, ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਕਿਸਾਨ ਰੋਕ ਰਹੇ ਨੇ, ਪਰ ਜਿਹੜੇ ਰਾਹਗੀਰ ਨੇ ਉਹ ਕਹਿੰਦੇ ਅੱਗੇ ਜਾਣਾ ਅਸੀਂ।
ਵੀਰੇ ਲੰਘਣ ਦੇ ਰਹੇ ਨੇ, ਕੋਈ ਚੱਕਰ ਨਹੀਂ ਹੈ। ਲੰਗਰ ਲੈ ਕੇ ਚੱਲੇ ਹਾਂ ਅਸੀਂ ਹਸਨਪੁਰ, ਬਾਈ ਹੁਣ ਸਾਨੂੰ ਰੋਕ ਨਹੀਂ ਰਹੇ, ਕੋਈ ਪ੍ਰੋਬਲਮ ਨਹੀਂ ਹੈਗੀ, ਸਾਨੂੰ ਲੰਘਣ ਦੇ ਰਹੇ ਨੇ, ਕੋਈ ਚੱਕਰ ਨਹੀਂ ਹੈ।
ਕਹਿੰਦੇ ਅਸੀਂ ਲੰਗਰ ਲੈ ਕੇ ਜਾ ਰਹੇ ਹਾਂ ਹਸਨਪੁਰ, ਪਰ ਕਿਸਾਨ ਸਾਨੂੰ ਨਹੀਂ ਰੋਕ ਰਹੇ। ਜਿਹੜੇ ਕਿ ਐਮਰਜੈਂਸੀ ਹੈ, ਜਿਨ੍ਹਾਂ ਨੂੰ ਜਿਸੇ ਕਿਸੇ ਨੇ ਲੰਗਰ ਲੈ ਕੇ ਜਾਣਾ ਜਾਂ ਕੋਈ ਬਿਮਾਰ ਹੈ, ਉਸ ਨੂੰ ਲੰਘਣ ਦਿੱਤਾ ਜਾ ਰਿਹਾ ਹੈ। ਮੇਰੇ ਨਾਲ ਪੱਤਰਕਾਰ ਦਾਰਾ ਕਬੱਡੀ ਮੌਜੂਦ ਨੇ, ਉਹਨਾਂ ਨਾਲ ਗੱਲ ਗੱਲਬਾਤ ਕਰਦੇ ਹਾਂ। ਕਿਵੇਂ ਲੱਗਦਾ ਬਾਈ ਜੀ ਤੁਹਾਨੂੰ, ਕੀ ਸਹਿਯੋਗ ਮਿਲਿਆ ਲੋਕਾਂ ਨੂੰ, ਲੋਕਾਂ ਵੱਲੋਂ, ਆਮ ਜਨਤਾ ਵੱਲੋਂ ਕਿਵੇਂ ਕਿਸਾਨਾਂ ਨੂੰ ਸਹਿਯੋਗ ਮਿਲ ਰਿਹਾ?
ਜਿਵੇਂ ਕਿ ਦੇਖਣ ਨੂੰ ਮਿਲਿਆ, ਜਿਹੜਾ ਡੇਹਲੋਂ ਚੌਂਕ ਹੈ, ਇਸ ਟਾਈਮ ਅਸੀਂ ਇੱਥੇ ਮੌਜੂਦ ਹੈ, ਜਿਹੜੀਆਂ ਦੁਕਾਨਾਂ ਨੇ ਉਹ ਤਾਂ ਤਕਰੀਬਨ ਮੁਕੰਮਲ ਬੰਦ ਨੇ, ਪਰ ਜਦੋਂ ਅਸੀਂ ਲੁਧਿਆਣੇ ਤੋਂ ਆ ਰਹੇ ਸੀ ਅਸੀਂ ਦੇਖਿਆ ਵੀ ਜਿਹੜੇ ਪੈਟਰੋਲ ਪੰਪ ਨੇ ਉਹ ਤਕਰੀਬਨ ਸਾਰੇ ਖੁੱਲ੍ਹੇ ਸੀ। ਅਸੀਂ ਕੋਸ਼ਿਸ਼ ਕੀਤੀ ਉਹਨਾਂ ਨਾਲ ਗੱਲ ਕਰਨ ਦੀ, ਪਰ ਉਹਨਾਂ ਨੇ ਇੰਨਾ ਜ਼ਿਆਦਾ ਰਿਸਪੌਂਸ ਨਹੀਂ ਦਿੱਤਾ। ਜਦੋਂ ਅਸੀਂ ਸਾਈਡ 'ਤੇ ਹੋ ਗਏ, ਉਸ ਤੋਂ ਬਾਅਦ ਫਿਰ ਉਹ ਤੇਲ ਪਾਉਣ ਲੱਗ ਗਏ। ਪਰ ਜੇ ਦੇਖਿਆ ਜਾਵੇ ਇਹ ਇੱਕ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਜਾਂ ਉਸ ਜਥੇਬੰਦੀ ਦੀ ਗੱਲ ਨਹੀਂ, ਇਹ ਹਰ ਇੱਕ ਉਹ ਇਨਸਾਨ ਲਈ ਇਹ ਬੰਦ ਕਰਨਾ ਚਾਹੀਦਾ ਜਿਹੜਾ ਇਨਸਾਨ ਸਵੇਰੇ ਉੱਠ ਕੇ ਚਾਹ ਪੀਂਦਾ ਤੇ ਰੋਟੀ ਖਾਂਦਾ, ਕਿਉਂਕਿ ਇੱਕ ਕਿਸਾਨ ਆ ਜਿਹੜਾ ਅੰਨ ਉਗਾਉਂਦਾ ਵਾ, ਉਹਦੇ ਨਾਲ ਹਰ ਇੱਕ ਨੂੰ ਖੜ੍ਹਨਾ ਚਾਹੀਦਾ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਦੁਕਾਨਦਾਰ ਆ, ਚਾਹੇ ਉਹ ਪੈਟਰੋਲ ਪੰਪ ਵਾਲਾ। ਅਤੇ ਜੇ ਸੋਚਿਆ ਜਾਵੇ ਅੱਜ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਕੀਤਾ ਗਿਆ, ਬੰਦ ਕੀਤਾ ਗਿਆ ਵਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਹੋਰ ਜਥੇਬੰਦੀ ਨੂੰ ਵੀ ਮੁਸੀਬਤ ਪੈ ਸਕਦੀ ਆ। ਜੇ ਅੱਜ ਕੁਝ ਕਿਸਾਨ ਜਥੇਬੰਦੀਆਂ ਇਹਨਾਂ ਦੇ ਨਾਲ ਨਹੀਂ ਖੜ੍ਹੀਆਂ ਤਾਂ ਕੱਲ੍ਹ ਨੂੰ ਉਹ ਜਿਹੜੀ ਜਥੇਬੰਦੀ ਨਹੀਂ ਖੜ੍ਹੀ ਤਾਂ ਉਹਨਾਂ 'ਤੇ ਵੀ ਇਹ ਭਾਰੀ ਪੈ ਸਕਦੀ ਆ।
ਇਹੀ ਸਵਾਲ ਮੇਰਾ ਸੀ, ਤੁਸੀਂ ਲਗਾਤਾਰ ਕਵਰੇਜ ਕਰ ਰਹੇ ਹੋ, ਕਿਸਾਨਾਂ ਨੂੰ ਉਹ ਸਮਰਥਨ ਨਹੀਂ ਮਿਲ ਰਿਹਾ। ਜਿਹੜੇ ਪਿਛਲੇ ਗੱਲ ਕਰ ਲਈਏ, ਪਿਛਲੇ ਜਿਹੜਾ ਕਿਸਾਨਾਂ ਨੇ ਅੰਦੋਲਨ ਲੜਿਆ, ਕਿਸਾਨ ਜਥੇਬੰਦੀਆਂ ਇਕੱਠੀਆਂ ਸੀ, ਪਰ ਹੁਣ ਇਕੱਠੀਆਂ ਨਹੀਂ ਹੋ ਰਹੀਆਂ। ਕੀ ਲੱਗਦਾ, ਕੀ ਵਿੱਚੋਂ ਕੀ ਲੱਗਦਾ ਤੁਹਾਨੂੰ?
ਨਹੀਂ ਹੋ ਰਹੀਆਂ। ਕੁਝ ਕੁ ਜਥੇਬੰਦੀਆਂ ਤਾਂ ਇਹ ਸੋਚ ਰਹੀਆਂ ਨੇ ਵੀ ਅੱਜ ਡੱਲੇਵਾਲ ਸਾਹਿਬ ਨੂੰ ਬੱਤੀ ਦਿਨ ਹੋ ਗਏ ਵੀ ਉਹ ਕਦੋਂ ਮਰਨਗੇ, ਪਰ ਇਹ ਜੇ ਸੋਚਿਆ ਇਹ ਜਾਵੇ ਜਾਂ ਡੱਲੇਵਾਲ ਦੀ ਇਹ ਆਪਦੀ ਕੋਈ ਨਿੱਜੀ ਉਹਦੀ ਮੰਗ ਨਹੀਂ ਹੈਗੀ, ਇਹ ਸਾਡੀ ਹਰ ਇੱਕ ਇਨਸਾਨ ਦੀ ਮੰਗ ਆ। ਜਿੰਨਾ ਜੇ ਅੱਜ ਕਾਲੇ ਕਾਨੂੰਨ ਪਾਸ ਹੋ ਜਾਂਦੇ ਨੇ ਤਾਂ ਸਿਰਫ ਡੱਲੇਵਾਲ ਨੂੰ ਫਰਕ ਨਹੀਂ ਪੈਣਾ ਉਹਦਾ, ਤਾਂ ਹਰ ਇੱਕ ਉਹ ਇਨਸਾਨ ਨੂੰ ਫਰਕ ਪੈਣਾ ਵਾ ਜਿਹੜਾ ਖੇਤ ਦੇ ਵਿੱਚ ਅੰਨ ਉਗਾਉਂਦਾ ਤਾਂ ਜਿਹੜਾ ਅੰਨ ਖਾਂਦਾ ਵਾ, ਉਸ ਦੇ ਉਹਦੇ ਉਹਦੇ ਆਪਦੀ ਨਿੱਜੀ ਇਹ ਕੋਈ ਮੰਗ ਨਹੀਂ ਹੈਗੀ। ਪਰ ਕੁਝ ਜਥੇਬੰਦੀਆਂ ਨੇ ਜਿਹੜੀਆਂ ਨਾਲ ਨਹੀਂ ਖੜ੍ਹਦੀਆਂ, ਉਹਨਾਂ ਨੂੰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਖੜ੍ਹਨਾ ਚਾਹੀਦਾ, ਕਿਉਂਕਿ ਆਪਦਾ ਕੋਈ ਉਹਦਾ ਪਰਿਵਾਰਕ ਮਸਲਾ ਨਹੀਂ ਹੈ, ਕੋਈ ਆਪਦੀ ਕੋਈ ਨਿੱਜੀ ਇਹ ਮੰਗ ਨਹੀਂ ਹੈਗੀ ਹਰ ਇੱਕ ਜਥੇ, ਕਿਉਂਕਿ ਜਿਹੜਾ ਅੱਜ ਮੁਕ ਜੇ ਆਪਾਂ ਸੋਚਿਆ ਜਾਵੇ ਇਹਨੂੰ ਆਪਾਂ ਮੁਕੰਮਲ ਬੰਦ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਵਿੱਚ ਜਥੇਬੰਦੀਆਂ ਦੀ ਖਿੱਚੋਤਾਣ ਲੱਗਦੀ ਆ, ਤਾਂ ਇੱਕ ਦੂਜੇ ਨੂੰ ਜਿਹੜੇ ਮਤਲਬ ਇਹ ਸੋਚਿਆ ਜਾ ਰਿਹਾ ਵੀ ਮਤਲਬ ਵੀ ਜੇ ਉਹ ਜਥੇਬੰਦੀ ਅੱਗੇ ਆ ਤਾਂ ਅਸੀਂ ਕਿਉਂ ਜਾਈਏ, ਤਾਂ ਜੇ ਮਰਦੇ ਨੇ ਜਿਹੜੇ ਮਰ ਜਾਣ, ਸਾਨੂੰ ਕੀ ਲੋੜ ਆ।
ਲੱਗਦਾ ਕਿਤੇ ਨਾ ਕਿਤੇ ਕੁਝ ਕਿਸਾਨਾਂ ਦੀ ਗੱਲ ਕਰ ਲਈਏ, ਜਥੇਬੰਦੀਆਂ ਦੀ ਗੱਲ ਕਰ ਲਈਏ, ਇਹ ਰੂਪ ਦੇ ਵਿੱਚ ਦੇਖਿਆ ਜਾ ਰਿਹਾ, ਲੱਗਦਾ ਵੀ ਡੱਲੇਵਾਲ ਸਾਹਿਬ ਨੇ ਲੜ ਰਹੇ ਨੇ, ਲੜਾਈ ਲੜ ਰਹੇ ਨੇ, ਕਿਤੇ ਹੀਰੋ ਨਾ ਬਣ ਜਾਣ ਇਸ ਲੜਾਈ ਦੇ, ਹੀਰੋ ਨਾ ਬਣ ਜਾਣ, ਅਜਿਹਾ ਸੋਚਿਆ ਜਾਂਦਾ। ਇਸ ਤਾਂ ਬਈ ਅੱਗੇ ਨਹੀਂ, ਇਸ ਤਾਂ ਪਿੱਛੇ ਆ।
ਇਹ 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 ਜਿਹੜੀਆਂ ਚੀਜ਼ਾਂ ਨੇ ਹਰ ਇੱਕ ਇਨਸਾਨ ਜਿਹੜਾ ਵਾ ਕੋਈ ਆਪਦੀ ਸੋਚ ਨਾਲ ਸੋਚਦਾ, ਕੋਈ ਕਿਸੇ ਸੋਚ ਨਾਲ ਸੋਚਦਾ, ਹਰ ਇੱਕ ਦੀ ਆਪਣੀ ਆਪਣੀ ਸੋਚ ਆ। ਕੁਝ ਲੋਕ ਇਹ ਵੀ ਸੋਚਦੇ ਹੋਣਗੇ, ਉਹੀ ਸੋਚਦੇ ਹੋਣਗੇ ਜਿਹੜੇ ਮੇਨ ਬੰਦੇ ਨੇ ਵੀ ਅੱਜ ਡੱਲੇਵਾਲ ਸਾਹਿਬ ਬੈਠੇ ਨੇ ਉੱਥੇ ਮਰਨ ਵਰਤ 'ਤੇ ਬੈਠੇ ਨੇ, ਇਹ ਉਹ ਹੀਰੋ ਨਾ ਬਣ ਜਾਣ, ਪਰ ਜਿਹੜੇ ਆਮ ਪਬਲਿਕ ਆ ਉਹ ਨਹੀਂ ਨਾ ਸੋਚਦੀ ਇਹ। ਪਰ ਉਹੀ ਜਥੇਬੰਦੀਆਂ ਅੱਗੇ ਨਹੀਂ ਹੋ ਰਹੀਆਂ, ਪਰ ਜਿਹੜੇ ਉਹਨਾਂ ਦੇ ਹੋਰ ਮੈਂਬਰ ਨੇ ਉਹਨਾਂ ਨੂੰ ਆਪਣੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ ਉਹਨਾਂ ਨਾਲ ਰਲ ਕੇ ਜਿਹੜਾ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦੇਣਾ ਚਾਹੀਦਾ।
ਬਾਈ ਅਵਤਾਰ, ਕਿਵੇਂ ਦੇਖਦੇ ਹੋ ਤੁਸੀਂ ਅੰਦੋਲਨ? ਜੇ ਆਪਾਂ ਦਲਜੀਤ ਦੀ ਗੱਲ ਕਰ ਲਈਏ, ਵੱਡੇ ਵੱਡੇ ਸਟੇਜਾਂ ਤੇ ਪਰਫਾਰਮ ਕਰਦੇ ਨੇ, ਉਹ ਕਹਿੰਦੇ ਨੇ ਮੈਂ ਹੂੰ ਪੰਜਾਬ, ਜੇਕਰ ਉਹ ਆਪਣੇ ਗੱਲੋਂ ਇਹ ਆਪਣੇ ਮੂੰਹੋਂ ਇਹ ਆਵਾਜ਼ ਮਾਰ ਦੇਣ, ਬਹੁਤ ਫਰਕ ਪਊਗਾ ਲੱਗਦਾ।
ਜਥੇਬੰਦੀਆਂ ਦਾ ਫਰਕ ਪਵੇ ਨਾ ਪਵੇ, ਪਰ ਜਿਹੜੀ ਉਹਦੀ ਫੈਨ ਫੋਲੋਇੰਗ ਆ ਉਹ ਜ਼ਰੂਰ ਉੱਥੇ ਜਾ ਕੇ ਆਪਣੇ ਜਗਜੀਤ ਸਿੰਘ ਡੱਲੇਵਾਲ ਦੀ ਖਬਰ ਲੈਣਗੇ, ਉੱਥੇ ਇਕੱਠ ਕਰਨਗੇ ਅਤੇ ਉਹਨਾਂ ਦਾ ਸਮਰਥਨ ਕਰਨਗੇ। ਜਿਵੇਂ ਕੱਲ੍ਹ ਨੂੰ ਮੈਨੂੰ ਲੱਗਦਾ ਵੀ ਇਕੱਤੀ ਦਸੰਬਰ ਨੂੰ ਉਹਨਾਂ ਦਾ ਸ਼ੋਅ ਆ ਲੁਧਿਆਣੇ, ਜਿੱਥੇ ਉਹ ਕਹਿੰਦੇ ਨੇ ਵੀ ਮੈਂ ਹੂੰ ਪੰਜਾਬ, ਉੱਥੇ ਉਹ ਜੇ ਇੱਕ ਵਾਰੀ ਆ ਕੇ ਦਲਜੀਤ ਸਿੰਘ ਡੱਲੇਵਾਲ ਦੇ ਮਰਨ ਵਰਤਨ ਬਾਰੇ ਗੱਲ ਕਰ ਲੈਣ ਵੀ ਇੱਕ ਯੋਧਾ ਆਪਣੇ ਲਈ ਨਹੀਂ, ਆਪਣੇ ਪੰਜਾਬ ਦੇ ਲੋਕਾਂ ਲਈ ਅੱਜ ਬੱਤੀਵੇਂ ਦਿਨ ਲਈ ਮਰਨ ਵਰਤ ਤੇ ਬੈਠਾ, ਜਾ ਕੇ ਉਹਦਾ ਸਹਿਯੋਗ ਕਰੋ, ਮੈਨੂੰ ਲੱਗਦਾ ਜੀ ਕਾਫੀ ਫਰਕ ਪੈ ਜੂ।
ਇਹ ਗੱਲ ਤਾਂ ਇਹ ਆ ਵੀ ਇਸ ਵਿੱਚ ਇਸ ਸਮੇਂ ਬਹੁਤ ਘੱਟ ਲੋਕ ਉਸ ਤਰ੍ਹਾਂ ਦਾ ਸਾਥ ਦਿੰਦੇ ਨੇ, ਪਰ ਦੇਣਾ ਚਾਹੀਦਾ। ਡੱਲੇਵਾਲ ਦੀ ਕਰਕੇ ਨਹੀਂ, ਸਿਰਫ ਕਿਸਾਨੀ ਕਰਕੇ, ਮਜ਼ਦੂਰੀ ਕਰਕੇ ਵੀ ਦੇਣਾ ਚਾਹੀਦਾ।
ਤਸਵੀਰਾਂ ਤੁਹਾਨੂੰ ਕਸਬਾ ਡੇਹਲੋਂ ਤੋਂ ਦਿਖਾਈਆਂ। ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਕਸਬਾ ਡੇਹਲੋਂ ਦੇ ਵਿੱਚ ਪੂਰਨ ਸਮਰਥਨ ਮਿਲਿਆ। ਇਹ ਦੁਕਾਨਦਾਰਾਂ ਦੀ ਗੱਲ ਕਰ ਲਈਏ, ਇੱਥੋਂ ਦੇ ਵਾਸੀਆਂ ਦੀ ਗੱਲ ਕਰ ਲਈਏ, ਜਿਨ੍ਹਾਂ ਨੇ ਆਪਣੀਆਂ ਦੁਕਾਨਾਂ ਵੀ ਬੰਦ ਕੀਤੀਆਂ ਨੇ, ਬਾਜ਼ਾਰ ਵੀ ਬੰਦ ਨੇ। ਅਜਿਹੀਆਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।